ਦੇਖੋ, ਠਾਠਾ ਮਾਰਦਾ ਇਹ ਇਕੱਠ ਹੋਇਆ ਹੈਗਾ ਤੇ ਇਹ ਇੱਕ ਵਿਰੋਧੀ ਧਿਰਾਂ ਨੂੰ ਇੱਕ ਸਿੱਧਾ ਹੀ ਇੱਕ ਸੰਦੇਸ਼ ਜਾਂਦਾ ਹੈਗਾ ਵੀ ਆਹ ਦੇਖੋ ਵੀ ਕਿੱਦਾਂ ਯੂਥ ਜੁੜਿਆ ਹੋਇਆ ਹੈ। ਯੂਥ ਜਿੱਥੇ ਪਹਿਲਾਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਸੀ ਤੇ ਅੱਜ ਉਹਨੂੰ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਫਾਇਦਾ ਹੈਗਾ ਉਹ Shiromani Akali Dal ਹੀ ਸਾਡਾ ਭਲਾ ਕਰ ਸਕਦੀ ਹੈ।
ਕ੍ਰਿਸਚਨ ਭਾਈਚਾਰੇ ਵੱਲੋਂ ਸਵਾਗਤ ਕੀਤਾ ਜਾ ਰਿਹਾ।
ਬਹੁਤ ਨਿੱਘਾ ਸਵਾਗਤ ਕਰਾਂਗੇ ਜੀ, ਜਿਤਾ ਕੇ ਸੀਟ ਝੋਲੀ ਪਾ ਕੇ ਤੋਰਾਂਗੇ। ਸਾਡਾ ਸਾਰਾ ਕ੍ਰਿਸਚਨ ਭਾਈਚਾਰਾ ਤਕੜੀ ਦੇ ਨਾਲ ਆ, ਸਰਦਾਰ ਸੁਖਬੀਰ ਸਿੰਘ ਦੇ ਨਾਲ ਆ। ਬੀਬੀਆਂ ਨੂੰ 1000 ਰੁਪਏ ਗਰੰਟੀ ਦੇ ਕੇ ਇੱਕ ਧੋਖਾ ਤੇ ਉਹ ਠੱਗਿਆ ਹੋਇਆ ਮਹਿਸੂਸ ਕਰਦੇ ਤੇ ਬੀਬੀਆਂ ਦੇ ਵੀ ਅੱਖਾਂ ਖੁੱਲ ਚੁੱਕੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। Shiromani Akali Dal ਦੇ ਪ੍ਰਧਾਨ Sukhbir Badal ਦੀ ਅਗਵਾਈ ਦੇ ਹੇਠ ਅਲੱਗ-ਅਲੱਗ ਹਲਕਿਆਂ ਦੇ ਵਿੱਚੋਂ ਹੁੰਦੀ ਹੋਈ ਪੜਾਅ ਦਰ ਪੜਾਅ Punjab Bachao Yatra ਜਿਹੜੀ ਕਿ ਅੱਜ ਹਲਕਾ ਸਮਰਾਲਾ ਦੇ ਵਿੱਚ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਇੱਕ ਵੱਡੇ ਕਾਫਲੇ ਦੇ ਨਾਲ Punjab Bachao Yatra ਜਿਹੜੀ ਹਲਕਾ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਉਹਨਾਂ ਦਾ, Shiromani Akali Dal ਦੇ ਪ੍ਰਧਾਨ ਦਾ ਥਾਂ ਥਾਂ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ। ਇੱਕ ਵੱਡੇ ਕਾਫਲੇ ਦੇ ਨਾਲ Punjab Bachao Yatra ਜਿਹੜੀ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚ ਚੁੱਕੀ ਹੈ। ਸਮਰਾਲਾ ਹਲਕੇ ਦੇ ਵਿੱਚ ਅੱਜ ਐਂਟਰ ਕੀਤੀ ਸੀਗੀ, ਜਗ੍ਹਾ ਜਗ੍ਹਾ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਇੱਕ ਵੱਡੇ ਕਾਫਲੇ ਦੇ ਨਾਲ ਯਾਤਰਾ ਮਾਛੀਵਾੜਾ ਸਾਹਿਬ 'ਚ ਪਹੁੰਚੀ ਹੈ, ਜਿਨ੍ਹਾਂ ਦੇ ਨਾਲ ਤੁਹਾਨੂੰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਹਲਕਾ ਇੰਚਾਰਜ ਜਿਹੜੇ ਨੇ ਸਮਰਾਲਾ ਤੋਂ ਪਰਮਜੀਤ ਸਿੰਘ ਢਿੱਲੋਂ ਨਜ਼ਰ ਆ ਰਹੇ ਹੋਣਗੇ ਬੈਠੇ ਹੋਏ। ਦੇਖ ਸਕਦੇ ਹੋ ਸਵਾਗਤ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ ਥਾਂ ਥਾਂ ਦੇ ਉੱਤੇ ਗੱਡੀ ਰੋਕ ਕੇ ਇੱਕ ਵੱਡੇ ਕਾਫਲੇ ਦੇ ਨਾਲ ਦਰਬਦਰ ਹੁੰਦੀ ਹੋਈ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਸੀ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ। ਤਾਂ ਦੇਖ ਸਕਦੇ ਹੋ ਤੁਸੀਂ ਕਿ ਜਿਹੜਾ ਸਵਾਗਤ ਹੈ, ਪ੍ਰਧਾਨ ਜੀ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਉਹਨਾਂ ਦਾ ਥਾਂ ਥਾਂ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਵੱਡਾ ਕਾਫਲਾ, ਚਾਹੇ ਉਹ ਟਰੈਕਟਰਾਂ ਦਾ ਕਾਫਲਾ ਹੋਵੇ, ਚਾਹੇ ਉਹ ਮੋਟਰਸਾਈਕਲਾਂ ਦਾ ਕਾਫਲਾ ਹੋਵੇ, ਦੇਖ ਸਕਦੇ ਹੋ ਤੁਸੀਂ ਇੱਕ ਵੱਡੇ ਕਾਫਲੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਣੀ ਹਲਕਾ ਸਮਰਾਲਾ ਦੇ ਵਿੱਚ ਐਂਟਰ ਕੀਤੀ ਹੈ Punjab Bachao Yatra. ਥਾਂ ਥਾਂ ਦੇ ਉੱਤੇ ਫੁੱਲਾਂ ਦੀ ਵਰਖਾ ਜਿਹੜੀ ਇੱਕ ਵੱਡੇ ਕਾਫਲੇ ਦੇ ਨਾਲ ਪਹੁੰਚੀ ਹੈ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਸਵਾਗਤ ਹੈ ਜਿਹੜਾ ਥਾਂ ਥਾਂ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ ਹੈ Punjab Bachao Yatra ਦਾ ਇੱਕ ਵੱਡੇ ਕਾਫਲੇ ਦੇ ਨਾਲ। ਤਾਂ ਜਿਹੜੇ ਸੰਭਾਵੀ ਉਮੀਦਵਾਰ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ, ਉਹ ਵੀ ਨਾਲ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਵੱਡੇ ਕਾਫਲੇ ਦੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਸਵਾਗਤ ਹੈ ਜਿਹੜਾ ਰਸਤੇ ਦੇ ਵਿੱਚ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਇੱਕ ਵੱਡਾ ਕਾਫਲਾ Shiromani Akali Dal ਵੱਲੋਂ Punjab Bachao Yatra ਜਿਹੜੀ ਫਰਵਰੀ ਦੇ ਮਹੀਨੇ ਸ਼ੁਰੂ ਕੀਤੀ ਗਈ ਸੀ, ਤਾਂ ਵੱਖ-ਵੱਖ ਪੜਾਅ ਦਰ ਪੜਾਅ ਹੁੰਦੀ ਹੋਈ ਅੱਜ ਹਲਕਾ ਸਮਰਾਲਾ ਦੇ ਵਿੱਚ ਜਿਹੜੀ ਯਾਤਰਾ ਪਹੁੰਚੀ ਹੈ। ਦੇਖ ਸਕਦੇ ਹੋ ਇੱਕ ਵੱਡੇ ਕਾਫਲੇ ਦੇ ਨਾਲ Punjab Bachao Yatra ਮਾਛੀਵਾੜਾ ਸਾਹਿਬ ਦੀ ਧਰਤੀ ਤੇ ਪਹੁੰਚੀ ਹੈ, ਜਿਸ ਦੇ ਵਿੱਚ Shiromani Akali Dal ਦੇ ਯੂਥ ਵਿੰਗ ਦੇ ਸੀਨੀਅਰ ਮੀਤ ਪ੍ਰਧਾਨ ਜਸਮੀਤ ਕੌਰ ਵੀ ਪਹੁੰਚੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi.
ਹਾਂਜੀ ਬਾਈ ਜੀ, thank you, ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ ਅੱਜ Punjab Bachao Yatra ਸਮਰਾਲਾ ਹਲਕੇ ਦੇ ਵਿੱਚ ਐਂਟਰ ਕੀਤੀ ਹੈ, ਤੁਸੀਂ ਲੰਬੇ ਸਮੇਂ ਤੋਂ ਨਾਲ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਦੇ ਵਿੱਚ ਇਸ ਯਾਤਰਾ ਨੂੰ ਲੈ ਕੇ?
ਦੇਖੋ, ਠਾਠਾ ਮਾਰਦਾ ਇਹ ਇਕੱਠ ਹੋਇਆ ਹੈਗਾ ਤੇ ਇਹ ਇੱਕ ਵਿਰੋਧੀ ਧਿਰਾਂ ਨੂੰ ਇੱਕ ਸਿੱਧਾ ਹੀ ਇੱਕ ਸੰਦੇਸ਼ ਜਾਂਦਾ ਹੈਗਾ ਵੀ ਆਹ ਦੇਖੋ ਵੀ ਕਿੱਦਾਂ ਯੂਥ ਜੁੜਿਆ ਹੋਇਆ ਹੈ। ਤੇ ਅਸੀਂ ਇੱਥੇ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਅਗਵਾਈ ਹੇਠ ਦੇ ਵਿੱਚ ਯੂਥ ਜਿੱਥੇ ਪਹਿਲਾਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਸੀ ਤੇ ਅੱਜ ਉਹਨੂੰ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਫਾਇਦਾ ਹੈਗਾ ਉਹ Shiromani Akali Dal ਹੀ ਸਾਡਾ ਭਲਾ ਕਰ ਸਕਦੀ ਹੈ, ਜੋ ਕਿ ਅੱਜ ਤੱਕ ਹੋਰ ਵਿਰੋਧੀ ਧਿਰਾਂ ਨੂੰ ਵੀ ਇਹ ਚੰਗਾ ਸੰਦੇਸ਼ ਆ ਰਿਹਾ ਹੈ ਜੀ।
ਤੁਸੀਂ ਮਹਿਲਾ ਵਿੰਗ ਦੇ ਪ੍ਰਧਾਨ ਵੀ ਹੋ, ਮੀਤ ਪ੍ਰਧਾਨ ਕਹਿ ਸਕਦੇ ਆ, ਮਹਿਲਾਵਾਂ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ, ਮਹਿਲਾ ਬਹੁਤ ਉਤਸ਼ਾਹਿਤ ਹੈਗੀਆਂ ਕਿਉਂਕਿ ਉਹ ਪਹਿਲਾਂ ਠੱਗਿਆ ਹੋਇਆ ਮਹਿਸੂਸ ਕਰਦੇ ਸੀ, ਜਿੱਦਾਂ ਬੀਬੀਆਂ ਨੂੰ 1000 ਰੁਪਏ ਗਰੰਟੀ ਦੇ ਕੇ ਇੱਕ ਧੋਖਾ ਤੇ ਉਹ ਠੱਗਿਆ ਹੋਇਆ ਮਹਿਸੂਸ ਕਰਦੇ ਸੀ। ਬੀਬੀਆਂ ਦੇ ਵੀ ਅੱਖਾਂ ਖੁੱਲ੍ਹ ਚੁੱਕੀਆਂ ਨੇ ਤੇ ਜਿੱਥੇ ਬੁਢਾਪਾ ਪੈਨਸ਼ਨ ਬੰਦ ਕਰਤੀ ਸੀ ਤੇ ਸ਼ਗਨ ਸਕੀਮ ਬੰਦ ਕਰਤੀ ਸੀ, ਤੇ ਹੁਣ ਬੀਬੀਆਂ ਵੀ ਮੂਹਰੇ ਹੋ ਕੇ ਸਾਹਮਣੇ ਹੋ ਕੇ ਆ ਰਹੀਆਂ ਨੇ।
ਤਾਂ Punjab Bachao Yatra ਦਾ ਕਾਫਲੇ ਦਾ ਸਵਾਗਤ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕ੍ਰਿਸਚੀਅਨ ਭਾਈਚਾਰੇ ਦੇ ਵੱਲੋਂ Punjab Bachao Yatra ਜਿਹੜੀ ਹੈ Shiromani Akali Dal ਦੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਹੇਠ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚੀ ਹੈ ਇੱਕ ਵੱਡੇ ਕਾਫਲੇ ਦੇ ਨਾਲ। ਉਹਨਾਂ ਦਾ ਸਵਾਗਤ ਹੈ ਜਿਹੜਾ ਕ੍ਰਿਸਚੀਅਨ ਭਾਈਚਾਰੇ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਇੱਕ ਅਲੱਗ ਤਸਵੀਰ ਸਾਹਮਣੇ ਆ ਰਹੀ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਕ੍ਰਿਸਚੀਅਨ ਭਾਈਚਾਰੇ ਵੱਲੋਂ। ਤਾਂ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਈ ਲੋਕਾਂ ਉਹਨਾਂ ਦੇ ਨਾਲ, ਕ੍ਰਿਸਚੀਅਨ ਭਾਈਚਾਰੇ ਦੇ ਨਾਲ ਇੱਕ ਵੱਡੇ ਕਾਫਲੇ ਦੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕਾਫਲੇ ਦਾ ਸਵਾਗਤ ਹੈ ਜਿਹੜਾ ਮਾਛੀਵਾੜਾ ਸਾਹਿਬ ਪਹੁੰਚਣ ਤੇ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕ੍ਰਿਸਚੀਅਨ ਭਾਈਚਾਰੇ ਵੱਲੋਂ ਕਿਸ ਤਰ੍ਹਾਂ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਸੁਖਬੀਰ ਸਿੰਘ ਬਾਦਲ ਹੋਣੀ Shiromani Akali Dal ਦੇ ਜਿਹੜੇ ਪ੍ਰਧਾਨ ਨੇ, ਉਹ ਖੁਦ ਲੋਕਾਂ ਦੇ ਨਾਲ ਫੋਟੋਆਂ ਖਿਚਵਾ ਰਹੇ ਨਜ਼ਰ ਆ ਰਹੇ ਹੋਣਗੇ ਤੁਹਾਨੂੰ, ਫੋਟੋਆਂ ਖਿਚਵਾਉਂਦੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੋਟੋਆਂ ਖਿਚਵਾਈਆਂ ਜਾ ਰਹੀਆਂ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਲੋਕਾਂ ਦੇ ਵੱਲੋਂ ਥਾਂ ਥਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਸਵਾਗਤ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਹੱਥ ਜੋੜਦੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਕ ਵੱਡੇ ਕਾਫਲੇ ਦੇ ਨਾਲ ਮਾਛੀਵਾੜਾ ਸਾਹਿਬ ਪਹੁੰਚਿਆ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਕ੍ਰਿਸਚਨ ਭਾਈਚਾਰੇ ਵੱਲੋਂ ਸਵਾਗਤ ਕੀਤਾ ਜਾ ਰਿਹਾ?
ਬਹੁਤ ਨਿੱਘਾ ਸਵਾਗਤ ਕਰਾਂਗੇ ਜੀ, ਜਿੱਥੇ
ਕੇ ਸੀਟ ਝੋਲੀ ਪਾ ਕੇ ਤੋਰਾਂਗੇ। ਸਾਡਾ ਸਾਰਾ ਕ੍ਰਿਸਚਨ ਭਾਈਚਾਰਾ ਤੱਕੜੀ ਦੇ ਨਾਲ ਆ, ਸਰਦਾਰ ਸੁਖਬੀਰ ਸਿੰਘ ਦੇ ਨਾਲ ਆ।
ਕਿੰਨਾ ਕੁ ਕਾਫਲਾ ਅੱਜ ਤੁਸੀਂ ਲੈ ਕੇ ਆਏ ਹੋ ਨਾਲ?
ਸਾਨੂੰ ਔਨ the spot ਜਿਹੜਾ ਮੈਸੇਜ ਮਿਲਿਆ ਸੀਗਾ, ਉਹਦੇ ਬਦੌਲਤ ਅਸੀਂ ਇੰਨਾ ਕੁ ਇਕੱਠ ਦਿਖਾ ਪਾਏ ਆ। ਜਦੋਂ ਵੀ ਸਾਨੂੰ ਵੋਟਾਂ ਦੇ ਮੌਕਾ ਮਿਲੂਗਾ, ਅਸੀਂ ਵੱਧ ਤੋਂ ਵੱਧ ਆਪਣਾ ਇਕੱਠ ਦਿਖਾਵਾਂਗੇ।
ਪਹਿਲਾਂ ਵੀ ਤੁਸੀਂ Akali Dal 'ਚ ਸੀਗੇ ਜਾਂ ਅੱਜ ਹੀ ਜੁਆਇਨ ਕੀਤਾ ਇਹਨਾਂ ਦਾ?
ਨਹੀਂ ਜੀ, ਮੈਨੂੰ Akali Dal 'ਚ ਤਕਰੀਬਨ 1 ਸਾਲ ਹੋ ਗਿਆ।
ਕਿੰਨਾ ਕੁ ਉਤਸ਼ਾਹ ਸੀਗਾ ਅੱਜ ਇਹਨਾਂ ਦੀ Punjab Bachao Yatra ਦਾ ਇੱਥੇ ਪਹੁੰਚਣ ਤੇ?
ਬਹੁਤ ਜ਼ਿਆਦਾ ਉਤਸ਼ਾਹ ਸੀਗਾ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਆਏ, ਸਾਨੂੰ ਬਣਦੇ ਜਿਹੜੇ ਸਾਡੇ ਰੂਲਸ ਨੇ ਉਹ ਮਿਲਣ।
ਕੀ ਲੱਗਦਾ ਲੋਕ ਸਭਾ ਚੋਣਾਂ ਨਜ਼ਦੀਕ ਨੇ, ਥੋੜੇ ਸਮੇਂ ਬਾਅਦ ਜੂਨ ਦੇ ਵਿੱਚ ਚੋਣਾਂ ਨੇ, ਕੀ ਲੱਗਦਾ Akali Dal ਪਾਰਟੀ ਜਿੱਤੇਗੀ ਚੋਣਾਂ ਲੋਕ ਸਭਾ?
ਬਿਲਕੁਲ ਡੈਫੀਨੇਟਲੀ ਜਿੱਤੇਗੀ ਜੀ। ਅਸੀਂ ਜਿੰਦ ਔਰ ਜਾਨ ਲਾ ਕੇ ਪੂਰੀ ਮਹਿਲਾ, ਪੂਰਾ ਕ੍ਰਿਸਚਨ ਭਾਈਚਾਰਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਜਿੱਤ ਹੋਵੇ।
ਤਾਂ ਬਿਲਕੁਲ ਦੇਖ ਸਕਦੇ ਹੋ, ਅਸੀਂ ਗੱਲਬਾਤ ਕੀਤੀ ਹੈ, ਕ੍ਰਿਸਚਨ ਭਾਈਚਾਰੇ ਦਾ ਪੂਰਾ ਸਾਥ ਹੈ ਜਿਹੜਾ Shiromani Akali Dal ਨੂੰ ਮਿਲਿਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਸ ਦੇ ਵਿੱਚ ਅਸੀਂ ਇੱਕ ਵੱਡੀ ਜਿੱਤ ਹੈ ਜਿਹੜੀ ਉਹ ਪ੍ਰਾਪਤ ਕਰਾਂਗੇ। ਬਿਲਕੁਲ ਜਗ੍ਹਾ ਜਗ੍ਹਾ ਦੇ ਉੱਤੇ Shiromani Akali Dal ਦੇ ਪ੍ਰਧਾਨ ਜਿਹੜਾ ਕਾਫਲਾ ਆ ਰਿਹਾ ਹੈ, Punjab Bachao Yatra ਦਾ ਸਵਾਗਤ ਕੀਤਾ ਜਾ ਰਿਹਾ ਹੈ। ਜਗਰਾਜ ਬਾਈ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ?
ਸਤਿ ਸ਼੍ਰੀ ਅਕਾਲ ਜੀ, ਬਾਈ ਖਾਲਸਾ ਬਾਈ ਫਤਿਹ। ਮੈਂ ਨਾ ਅੱਜ ਉਰੇ ਪ੍ਰਧਾਨ ਸਾਹਿਬ ਜੀ ਦੇ ਪਹੁੰਚਣ ਤੇ ਬਹੁਤ ਉਤਸ਼ਾਹ ਜੀ ਲੋਕਾਂ ਦੇ ਵਿੱਚ, ਯੂਥ ਦੇ ਵਿੱਚ, ਜਿਹੜੇ ਆਪਣੇ ਸਾਰੇ ਹਰੇਕ ਤਰ੍ਹਾਂ ਦਾ ਵਰਗ ਆ, ਬਹੁਤ ਖੁਸ਼ੀ ਦੀ ਲਹਿਰ ਆ ਜੀ। ਪ੍ਰਧਾਨ ਜੀ ਆਏ ਨੇ, ਰੱਬ ਭਰਵਾਂ ਸਵਾਗਤ ਹੋਊਗਾ ਜੀ ਉਹਨਾਂ ਦਾ।
ਯੂਥ ਕਿੰਨਾ ਕੁ ਨਾਲ ਜੁੜਿਆ ਅੱਜ ਜੇ ਦੇਖੀਏ, Sukhbir Badal ਹੋਣੀ ਪਹੁੰਚੇ ਨੇ ਮਾਛੀਵਾੜਾ ਦਾ, ਕਿੰਨਾ ਕੁ ਯੂਥ?
ਵਿੱਚੋਂ 70% ਯੂਥ ਆ ਜੀ ਤਕਰੀਬਨ, ਜਿੰਨਾ ਵੀ ਯੂਥ ਆਪਣੇ ਏਰੀਏ 'ਚ ਆ, ਉਹ 'ਚੋਂ 70% ਯੂਥ ਅੱਜ ਸਾਡੇ ਨਾਲ ਆ ਜੀ, ਪ੍ਰਧਾਨ ਸਾਹਿਬ ਜੀ ਦੇ ਸਵਾਗਤ ਦੇ ਵਿੱਚ ਉਰੇ ਪਹੁੰਚਿਆ ਹੋਇਆ।
ਕੀ ਲੱਗਦਾ ਜਿਹੜੀਆਂ ਚੋਣਾਂ ਆਉਣ ਜਾ ਰਹੀਆਂ 2024 ਦੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਰਕ ਪਊਗਾ?
ਬਹੁਤ ਵਧੀਆ ਰਿਸਪਾਂਸ ਮਿਲੂਗਾ ਜੀ, ਬਹੁਤ ਵਧੀਆ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਜੀ ਇਹਨਾਂ ਦੀਆਂ ਨੀਤੀਆਂ ਆਮ ਆਦਮੀ ਪਾਰਟੀ ਦੀਆਂ ਕੀ ਨੇ, ਤੇ ਉਹ ਮੂਹਰੇ ਹੀ ਆ ਜਾਣਾ ਜੀ ਵੀ ਕੀ ਨਤੀਜੇ ਨਿਕਲਦੇ ਨੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਉਤਸ਼ਾਹ ਸੀ ਲੋਕਾਂ 'ਚ?
ਆਪ ਦੇਖ ਲਿਆ ਸਵੇਰ ਤੋਂ ਕਿੰਨਾ ਵੱਡੇ ਪੱਧਰ ਤੇ, ਮੈਂ ਕਹਿੰਦਾ ਕਿ ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਵਰਕਰ।
ਤਾਂ ਬਿਲਕੁਲ ਜੀ, Punjab Bachao Yatra ਜਿਹੜੀ Shiromani Akali Dal ਦੀ ਅੱਜ ਹਲਕਾ ਸਮਰਾਲਾ ਦੇ ਵਿੱਚ ਪੜਾਅ ਦਰ ਪੜਾਅ ਅੱਗੇ ਵੱਧਦੀ ਹੋਈ ਪਹੁੰਚੀ ਸੀਗੀ, ਜਿਸ ਦਾ ਸਵਾਗਤ ਲੋਕਾਂ ਨੇ ਜਗ੍ਹਾ ਜਗ੍ਹਾ ਦੇ ਉੱਤੇ ਕੀਤਾ। ਹਲਕਾ ਸਮਰਾਲਾ ਦੇ ਵਿੱਚ ਐਂਟਰ ਕਰਨ ਤੋਂ ਬਾਅਦ ਜਿਹੜੀ ਯਾਤਰਾ ਹੈ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚੀ। ਮਾਛੀਵਾੜਾ ਸਾਹਿਬ ਦੇ ਵਿੱਚੋਂ ਹੁੰਦੀ ਹੋਈ ਨਤਮਸਤਕ ਹੋ ਕੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਨਤਮਸਤਕ ਹੋ ਕੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੀ ਜਿਹੜੇ ਪਹੁੰਚੇ ਸੀਗੇ, ਨਤਮਸਤਕ ਹੋਏ। ਉਸ ਤੋਂ ਬਾਅਦ ਇੱਥੋਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤੁਸੀਂ ਆਪ ਦੇਖ ਲਿੱਤਾ ਕਿ ਕਿਵੇਂ ਦਾ ਉਤਸ਼ਾਹ ਹੈ ਜਿਹੜਾ Punjab Bachao Yatra ਨੂੰ ਮਿਲ ਰਿਹਾ ਹੋਇਆ।
ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।